ਜੋਬ ਵਿੱਚ ਅਕਸਰ ਹੀ ਗੁੰਡਾਗਰਦੀ ਦਾ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਫਰੀਦਕੋਟ ਦਾ ਜਿੱਥੇ ਐਫਸੀਆਈ ਦੇ ਚਾਰੀ ਇਨਸਪੈਕਟਰਾਂ ਉੱਪਰ ਹਮਲਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਜਦੋਂ ਉਹ ਕਾਰ ਜਾ ਰਹੇ ਸੀ ਤੇ ਹੁਣ ਉਹ ਮੈਡੀਕਲ ਹਸਪਤਾਲ 'ਚ ਇਲਾਜ 'ਚ ਧੀਨ ਹਨ ਅਤੇ ਉਹ ਇਲਜ਼ਾਮ ਲਾ ਰਹੇ ਨੇ ਕਿ ਪੰਜਾਬ ਪੁਲਿਸ ਵੱਲੋਂ ਅਜੇ ਤੱਕ ਉਹਨਾਂ ਦੇ ਮਾਮਲੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜੇਕਰ ਨਹੀਂ ਕਾਰਵਾਈ ਕਰਦੇ ਤਾਂ ਉਹ ਸੜਕ ਵੀ ਜਾਮ ਕਰਨਗੇ दे ज्यादा है एजी टू डिपो इंचार्ज हूं मैं एफएसटी फरीदपुर में क्या बात हुई बात यह हुई कि हम लोग रात के चुकी राइस की रिसीट की सीजन चल रही है राइस रिसीट हो रहा है बहुत फुल स्विंग में काम चल रहा है हम लोग रात के लेट इवनिंग अपना ऑफिस के डिपो से काम करके हम लोग चार स्टाफ निकले ही थे मंडी के बाहर आए थे एलआईसी ऑफिस के बगल में आए थे वहीं बगल में मेरी घर है तो हम लोग चार बंदे हम ये है दिनेश दिनेश कुमार एजी थ्री डिपो एक बलदेव सिंह राणा है वो भी एजी थ्री डिपो है और एक कमल तोमर एजी टू डिपो इन चार्ज है जब हम लोग चार आदमी वहां से निकल के मंडी से बाहर आए थे एक पॉइंट पे खड़े थे वहां से हम लोग एक दूसरे के घर के पास घर को आने वाले ही थे उसी दरमियान बारह से पंद्रह बंदे आके हथियार के साथ सारों के पास लाठी बेसबॉल बैट और तलवारें थी उसके साथ हम लोग के पीछे से धड़ाधड़ बहुत वार किया बहुत जानलेवा हमला किया हम लोग जैसे इतना जानलेवा हमला किया जमीन पे गिरे जब जमीन से उठे गिरे तो उस दरमियान लोग चारों ड्राइवर अस्पेस में काम करती है ठेकेदार की गाड़िया इससे पहचान हमारे पास हो पाया चारों को जी चारों को पहचान तो पुलिस ने अभी तो कोई कार्रवाई नहीं की है पुलिस को एम एल आर गए हुए दो दिन हो गए पुलिस की तरफ से कोई कार्रवाई नहीं हुई है ठेकेदार का नाम है अमनदीप चांदना उस दिन तो कोई कारण नहीं नजर आता सर अगर कोई कारण नजर आता तो शायद इतनी बड़ी हम लोग भी सचेत रहते तो घर गर बैठा रहता कोई कारण को तो नजर आता लेकिन पहले यह है कि जो गाड़ियां चलती है तो स्टॉक तो तो हमारा एफ का जाता है हमारा मूवमेंट तो यहाँ से कहीं होता है सेंट्रल पुल के अंदर हम लोग यहाँ से स्टॉक कहीं और भेजते हैं उस दरमियान अगर कोई ड्राइवर बदमासी करते हैं बदमासी करने का मतलब एक दस घंटे पांच घंटे अपना केबिन में रखिए टूल में रखिए तो अपना काम होता है कि रेलवे पे है तो उसको रोकना होता है कहना होता है कि ये घंटे उतार दीजिए उसके बदले हमारा जो

एफसी ایس یو 11858 ڈسٹرکٹ فرید کوٹ کی گل ہوئی ہے تھوڑی گل یہ ہوئی جی ਸਾਡੇ ملازم دفتر ਦਾ ਕੰਮ ਖਤਮ ਕਰਕੇ ਜਦੋਂ ਰਾਤ ਨੂੰ ਘਰੇ ਜਾਣ ਲੱਗੇ ਤਾਂ ਇਹ ਚਾਰ ਮੁੰਡੇ ਸੀਗੇ ਇਹਨਾਂ ਨੂੰ ٹرک ਡਰਾਈਵਰਾਂ ਨੇ ٹھੇਕੇਦਾਰ ਦੀ ਸ਼ਹਿਦ ਉੱਤੇ ਘੇਰ ਕੇ ਤਲਵਾਰਾਂ ਨਾਲ ਬੈਟਾ ਨਾਲ ਬਲੇਸ ਬੋਲਾਂ ਨਾਲ ਮਾਰਨ ਦੀ ਨੀਅਤ ਨਾਲ ਬਹੁਤ ਭੜੀਆਂ ਸੱਟਾਂ ਮਾਰੀਆਂ ਇਹ ਰੱਬ ਦੀ ਕਿਰਪਾ ਨਾਲ ਬਚਾਅ ਹੋ ਗਿਆ ਪਹਿਲਾਂ ਨੂੰ ਕੋਈ ਹੋਣਾ ਇਹ ਲਗਾਤਾਰ ਚੌਥੀ ਘਟਨਾ ਜੀ ਪਹਿਲਾਂ ਇੱਕ ਘਟਨਾ 2 ਮਹੀਨੇ ਪਹਿਲਾਂ ਸਾਡੇ ਮੈਨੇਜਰ ਡਿਪੂ ਜੋ ਗਾਈਕਡ ਅਫੀਸਰ ਉਹਨਾਂ ਨਾਲ ਵੀ ਹੋ ਚੁੱਕੀ ਹੈ ਉਹ ਚਲੋ ਉਸ ਟਾਈਮ ਕੰਪਰੋਮਾਈਜ਼ ਹੋ ਗਿਆ ਹਸਪੀਟਲ ਤੱਕ ਗੱਲ ਨਹੀਂ ਪਹੁੰਚੀ ਸੀਗੀ ਪਰ ਇਹ ਉਹ ਉਸ ਟਾਈਮ ਦਾ ਵਾਦਾ ਵਾਦਾ ਮੋਰਲ ਇਹਨਾਂ ਦਾ ਵਧ ਗਿਆ ਇਨੀ ਗੁੰਡਾ ਕਰਦੀ ਇਨੀ ਠੇਕੇਦਾਰਾਂ ਦੀ ਵਧ ਗਈ ਸਾਡੇ ਮੁਲਾਜ਼ਮ ਐਡਮਿਟ ਹੈ ਜੀ ਦੋ ਐਡਮਿਟ ਹੈ ਦੋਨਾਂ ਨੂੰ ਛੁੱਟੀ ਮਿਲ ਚੁੱਕੀ ਹੈ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਪੁਲਿਸ ਨੇ ਬਹੁਤ ਨਿਰਾਸ਼ ਕੀਤਾ ਮੰਗ ਇਹ ਕਰਦੇ ਆ ਜੀ ਸਭ ਤੋਂ ਸਖਤ ਕਾਰਵਾਈ ਹੋਵੇ ਬੰਦਿਆਂ ਦੇ ਪਰਚਾ ਹੋਵੇ ਠੇਕੇਦਾਰ ਬਲੈਕਲਿਸਟ ਹੋਵੇ ਜੇ ਕੰਮ ਨਹੀਂ ਪੁਲਿਸ ਕਰਦੀ ਅਸੀਂ ਐਫਐਸ ਫ੍ਰੀਜ ਕੋਡ ਦੇ ਵਿੱਚ ਪੂਰੇ ਚੱਕਾ ਜਾਮ ਕਰ ਦਾਂਗੇ ਬਿਲਕੁਲ ਇੱਕ ਸਪੈਸ਼ਲ ਵੀ ਇੱਕ ਵੀ ਦਾਣਾ ਵੀ ਬਾਹਰ ਨਹੀਂ ਜਾਣ ਦੇਵਾਂਗੇ ਬਈ ਆਪਕੋ ਐਫਐਸ ਦੇ ਮੁਲਾਜ਼ਮਾਂ ਦੇ ਤੋਂ ਮਾੜਾ ਦਾ ਮਾਮਲਾ ਕੀ ਬਸ ਲੱਗਦੀ ਜਿਹੜੇ ਐਫਐਸ ਦੇ ਮੁਲਾਜ਼ਮ ਜਿਹੜੀ 24 ਤੇ 23 ਸ਼ਾਮ ਨੂੰ ਇਹ ਤੇ ਬਾਹਰ ਖੜੇ ਐਫਐਸ ਦੇ ਮੁਲਾਜ਼ਮ ਜਿਹੜੇ ਟਰੱਕ ਯੂਨੀਅਨ ਦੇ ਵਰਕਰ ਸੀਗੇ ਜਾਂ ਲੇਬਰ ਸੀ ਉਹਨਾਂ ਦੇ ਵਿੱਚ ਆਪਸ ਵਿੱਚ ਟਕਰਾਅ ਹੋਇਆ ਟਕਰਾਅ ਤੋਂ ਬਾਅਦ ਜਿਹੜੀ ਇਹਨਾਂ ਦੀ ਆਪਸ ਵਿੱਚ ਝੜਪ ਹੋਈ ਏ ਉਸ ਦੇ ਵਿੱਚ ਐਫਸੀ ਦੇ ਦੋ ਮਲਾਜਮਾਂ ਨੂੰ ਕੋਈ ਸੱਟ ਲੱਗੀ ਤੇ ਜਿਹੜੇ ਮੈਡੀਕਲ ਕਾਲਜ ਦਾਖਲ ਨੇ ਤੇ ਅਸੀਂ ਉਹਨਾਂ ਦੇ ਸਟੇਟਮੈਂਟ ਤੇ ਜਿਹੜੀ ਹੋਣ ਅੱਗੇ ਕਾਰਵਾਈ ਕਰਾਂਗੇ ਤੇ ਇਹ ਕੋਈ ਇਹਨਾਂ ਦਾ ਆਪਸ ਵਿੱਚ ਕੋਪਰਿਟਿਊਟੀ ਸੀ ਜਾਂ ਅਨਡਿਊਟੀ ਸੀ ਤੇ ਮਲਾਜਮ ਉਸਟਾਫ ਡਿਊਟੀ ਸੀ ਮੈਨੂੰ ਲੱਗਦਾ ਬਾਹਰ ਹੀ ਕੋਈ ਇਹਨਾਂ ਦਾ ਆਪਸ ਵਿੱਚ ਟਕਰਾਅ ਹੋਇਆ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز